ਸਭ ਤੋਂ ਪਹਿਲਾਂ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਰਿਕੁਐਸਟ ਕਰਦੀ ਹਾਂ ਕਿ ਪਲੀਜ਼ ਚੈਨਲ ਨੂੰ subscribe ਕਰ ਲਿਓ ਅਤੇ ਵੀਡੀਓ ਨੂੰ ਲਾਈਕ ਕਰ ਦਿਓ। ਅੱਜ ਆਪਾਂ ਡਿਸਕਸ ਕਰਾਂਗੇ ਕਿ ਛੋਟੇ ਬੱਚੇ ਨੂੰ ਜਦੋਂ ਪੰਜ ਤੋਂ ਛੇ ਮਹੀਨੇ ਦਾ ਹੋ ਜਾਂਦਾ ਆ ਤਾਂ ਉਹਨੂੰ ਕਿੱਦਾਂ ਦਾ ਫੂਡ ਦੇਣਾ ਚਾਹੀਦਾ ਆ। ਤਾਂ ਛੋਟਾ ਬੱਚਾ ਹੈ ਜਿਹੜਾ, ਉਹਨੂੰ ਹੈ ਨਾ ਸ਼ੁਰੂ ਸ਼ੁਰੂ ਦੇ ਵਿੱਚ ਸਾਨੂੰ ਇਹ ਬੜਾ ਮਤਲਬ ਕੰਪਲੀਕੇਸ਼ਨਸ ਆਉਂਦੀਆਂ ਨੇ ਕਿ ਕੀ ਦੇਈਏ, ਕੀ ਦੇਣਾ ਚਾਹੀਦਾ, ਕੀ ਨਹੀਂ ਦੇਣਾ ਚਾਹੀਦਾ। ਅਤੇ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਪ੍ਰੈਫਰ ਕਰਾਂਗੀ ਕਿ ਬੱਚੇ ਨੂੰ ਹੈ ਨਾ ਬਿਲਕੁਲ ਹੀ ਮਤਲਬ ਜਿੱਦਾਂ ਦਾ ਦੁੱਧ ਹੁੰਦਾ ਆ, ਉੱਦਾਂ ਦੇ ਮਿਕਸਰ ਦੇ ਵਿੱਚ ਆਪਾਂ ਨੇ ਉਹਨਾਂ ਨੂੰ ਬੱਚੇ ਨੂੰ ਦੇਣਾ ਆ, ਚਾਹੇ ਉਹ ਫਰੂਟਸ ਨੇ, ਚਾਹੇ ਉਹ ਦਾਲਾਂ ਨੇ। ਤਾਂ ਮੈਂ ਤਾਂ ਰਿਕਮੈਂਡ ਕਰਾਂਗੀ ਸਭ ਤੋਂ ਪਹਿਲਾਂ ਕਿ ਆਪਾਂ ਨੂੰ ਫਰੂਟਸ ਦੇਣੇ ਚਾਹੀਦੇ ਨੇ, ਕਿਉਂਕਿ ਜੇ ਆਪਾਂ ਦਾਲਾਂ ਦਾ ਪਾਣੀ ਦੇਣਾ ਸਟਾਰਟ ਕਰ ਦਿੰਦੇ ਹਾਂ ਬੱਚੇ ਨੂੰ ਪਹਿਲਾਂ ਜਾਂ ਖਿਚੜੀ ਵਗੈਰਾ ਦਿੰਦੇ ਹਾਂ, ਤਾਂ ਬੱਚੇ ਨਾ ਫਰੂਟ ਨੂੰ ਨਫ਼ਰਤ ਜਿਹੀ ਕਰਨ ਲੱਗ ਜਾਂਦੇ ਆ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਜਿਵੇਂ ਐਪਲ ਹੈ, ਹੈ ਨਾ, ਬਨਾਨਾ ਹੈ, ਉਹਨੂੰ ਬਿਲਕੁਲ ਮੈਸ਼ ਕਰਕੇ ਬੱਚਿਆਂ ਨੂੰ ਦੇਣਾ ਚਾਹੀਦਾ ਆ ਅਤੇ ਉਹਦੇ ਵਿੱਚ ਦੁੱਧ ਮਿਕਸ ਕਰਕੇ, ਹੈ ਨਾ, ਦੁੱਧ ਜਿਹੜਾ ਬਰੈਸਟ ਮਿਲਕ ਹੈ ਜਾਂ ਫਾਰਮੂਲਾ ਮਿਲਕ ਹੈ ਤੁਸੀਂ ਦੇ ਰਹੇ ਹੋ, ਤਾਂ ਉਹਦੇ ਵਿੱਚ ਉਹ ਤੁਸੀਂ ਮਿਕਸ ਕਰਕੇ ਉਹਨੂੰ ਬਿਲਕੁਲ ਜਿੱਦਾਂ ਦਾਲ ਦਾ ਪਾਣੀ ਹੁੰਦਾ ਉੱਦਾਂ ਦੇ ਟੈਕਸਚਰ ਦੇ ਵਿੱਚ ਦੇਣਾ ਆ। ਉਹ ਤੋਂ ਬਾਅਦ ਤੁਸੀਂ ਬੱਚਿਆਂ ਨੂੰ ਜੋ ਵੀ ਚੀਜ਼ ਦੇ ਰਹੇ ਹੋ, ਉਹਨੂੰ ਘੱਟੋ ਘੱਟ ਤੁਸੀਂ ਦੋ ਦਿਨ ਕ ਲਗਾਤਾਰ ਦੇਣਾ ਔਰ ਦੇਣ ਦਾ ਟਾਈਮ ਤੁਹਾਡਾ ਹੋਣਾ ਚਾਹੀਦਾ ਮੋਰਨਿੰਗ, ਕਿਉਂਕਿ ਅਗਰ ਮੋਰਨਿੰਗ ਦੇ ਵਿੱਚ ਤੁਸੀਂ ਦੇਵੋਗੇ, ਤੁਹਾਡੇ ਕੋਲ ਸਾਰਾ ਦਿਨ ਇਹ ਟੈਸਟ ਕਰਨ ਲਈ ਹੈ ਕਿ ਬੱਚੇ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ ਆ, ਬੱਚੇ ਨੂੰ ਉਹ ਚੰਗੇ ਤਰੀਕੇ ਨਾਲ ਹਜ਼ਮ ਹੋ ਰਿਹਾ ਹੈ ਜਾਂ ਨਹੀਂ ਹੋ ਰਿਹਾ, ਹੈ ਨਾ। ਤਾਂ ਜਦੋਂ ਤੁਸੀਂ ਦੋ ਦਿਨ ਤੱਕ ਦਿਓਗੇ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਬੱਚੇ ਨੂੰ ਕੋਈ ਉਹਦੇ ਨਾਲ ਐਲਰਜੀ ਵਗੈਰਾ ਤਾਂ ਨਹੀਂ ਹੈ, ਤਾਂ ਫਿਰ ਆਪਾਂ ਉਸ ਚੀਜ਼ ਨੂੰ ਅੱਗੇ ਕੰਟੀਨਿਊ ਕਰ ਸਕਦੇ ਹਾਂ। ਤਾਂ ਜਿੱਦਾਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਦੋ ਦਿਨ ਬੱਚੇ ਨੂੰ ਹੈ ਨਾ ਐਪਲ ਦਿੱਤਾ ਬਿਲਕੁਲ ਗ੍ਰਾਈਂਡ ਕਰਕੇ, then ਫਿਰ ਆਪਾਂ ਉਹਨੂੰ ਬਨਾਨਾ ਦੇਵਾਂਗੇ। ਉਸ ਤੋਂ ਬਾਅਦ ਫਿਰ ਆਪਾਂ ਉਹਨਾਂ ਨੂੰ ਦਾਲ ਦਾ ਪਾਣੀ ਦੇਣਾ ਸਟਾਰਟ ਕਰ ਦਾਂਗੇ, ਖਿਚੜੀ ਬਣਾ।